ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਜ਼ਿੰਦਗੀ 'ਚ ਜਿਹੜਾ ਵੀ ਮੇਰਾ ਪੈਸ਼ਨ ਰਿਹਾ, ਲਗਭਗ 1986 ਤੋਂ ਬਾਅਦ ਮੇਰਾ ਮੋਹ ਹਮੇਸ਼ਾ ਹੀ ਭਾਸ਼ਾ ਨਾਲ, ਸੰਗੀਤ ਨਾਲ, ਕਲਾ ਨਾਲ, ਸੱਭਿਆਚਾਰ ਨਾਲ, ਆਪਣੇ ਵਿਰਸੇ ਵਿਰਾਸਤ ਨਾਲ ਰਿਹਾ।
ਸਾਹਮਣੇ ਬਲੀ ਸਾਹਿਬ, ਸਾਹਮਣੇ।
ਔਰ ਉਸ ਤੋਂ ਬਾਅਦ ਮੈਂ ਲਗਾਤਾਰ ਇਹ ਮੇਰੀ ਜ਼ਿੰਦਗੀ ਦਾ ਮਕਸਦ ਰਿਹਾ ਕਿ ਜਿਹੜਾ ਸਾਡਾ ਜੀਵਨ ਆ, ਸੱਭਿਆਚਾਰ ਆ, ਇਹ ਕਿਸੇ ਵੀ ਮਟੀਰੀਅਲਿਸਟਿਕ ਚੀਜ਼ ਨਾਲੋਂ ਜ਼ਿਆਦਾ ਜ਼ਰੂਰੀ ਆ। ਮੈਂ ਇਹਨੂੰ ਇੱਕ ਤਰ੍ਹਾਂ ਨਾਲ ਜਿਵੇਂ ਕੰਪਿਊਟਰ 'ਚ ਇੱਕ ਸੌਫਟਵੇਅਰ ਹੁੰਦਾ, ਮੈਂ ਇਵੇਂ ਸਮਝਦਾ ਕਿ ਮਨੁੱਖ ਦੇ ਦਿਮਾਗਾਂ ਦੇ ਅੰਦਰ ਜਿਹੜਾ ਜਿਹੜਾ ਵਿਚਾਰ ਆ, ਉਹ ਵਿਚਾਰ ਦਰਅਸਲ ਸੱਭਿਆਚਾਰ ਆ ਅਤੇ ਉਹਦੇ ਲਈ ਕੰਮ ਕਰਨਾ ਅਹਿਮ ਜ਼ਰੂਰੀ ਹੈ ਚੰਗੇ ਸਮਾਜ ਦੀ ਸਿਰਜਣਾ ਦੇ ਲਈ, ਚੰਗੇ ਪੰਜਾਬ ਦੀ ਸਿਰਜਣਾ ਦੇ ਲਈ। ਚੰਗੀ ਪੰਜਾਬੀਅਤ ਵਾਲੀ ਭਾਵਨਾ ਲੈ ਕੇ ਸਾਡੇ ਸਾਰੇ ਪੰਜਾਬੀ ਪੈਦਾ ਹੋਣ, ਵਿਚਰਨ। ਸੋ ਇਸ ਲਿਹਾਜ਼ ਨਾਲ ਮੈਨੂੰ ਜਿਸ ਕੰਮ ਲਈ ਇੱਥੇ ਲਗਾਇਆ ਗਿਆ, ਮੈਂ ਬਹੁਤ ਧੰਨਵਾਦੀ ਹਾਂ ਪਾਰਟੀ, ਆਮ ਆਦਮੀ ਪਾਰਟੀ ਦੇ ਸੁਪਰੀਮੋ, ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ। ਮੈਂ ਬਹੁਤ ਨਿੱਜੀ ਤੌਰ 'ਤੇ ਉਹਨਾਂ ਦੀ ਜਿਹੜੀ ਵਰਕ ਸਟਾਈਲ ਆ, ਜਿਹੜਾ ਉਹਨਾਂ ਦਾ ਸਮਾਜ ਪ੍ਰਤੀ ਰੂਹ ਆ, ਉਹਨਾਂ ਦੀ ਸੋਚ ਆ, ਉਹਦੇ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਆ ਔਰ ਧੰਨਵਾਦੀ ਹਾਂ ਉਹਨਾਂ ਦਾ। ਔਰ ਉਸ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਮੈਨੂੰ ਆਪਣੇ ਨਾਲ ਇਸ ਮਹਿਕਮੇ ਸ਼ਾਮਲ ਕੀਤਾ। ਉਸ ਤੋਂ ਬਾਅਦ ਸਾਰੀਆਂ ਮੁਅੱਜ਼ਜ਼ ਸ਼ਖਸੀਅਤਾਂ, ਖਾਸ ਤੌਰ 'ਤੇ ਅੱਜ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਆਏ ਨੇ, ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਆਏ ਨੇ ਔਰ ਸਾਡੇ ਟੂਰਿਜ਼ਮ ਮਿਨਿਸਟਰ ਸੋਹਨ ਸਾਹਿਬ ਆਏ ਸੀ ਔਰ ਸਾਡੇ ਮੁੰਡੀਆਂ ਸਾਹਿਬ ਸਨੀ ਆਹਲੂਵਾਲੀਆ ਜੀ, ਬਾਕੀ ਹਰਪਾਲ ਚੀਮਾ ਜੀ, ਪੰਜਾਬ ਦੇ ਫਾਈਨੈਂਸ ਮਿਨਿਸਟਰ ਰਾਜਵਿੰਦਰ ਥਿਆੜਾ ਜੀ, ਆਤਮ ਪ੍ਰਕਾਸ਼ ਜੀ, ਜਨਮੋਜ ਜੀ, ਸਾਰੇ ਗਰਗ ਸਾਹਿਬ, ਸਾਰੇ ਅਸੀਂ ਹਮ ਖਿਆਲ ਲੋਕ ਆ। ਸਾਡਾ ਪੋਲਿਟਿਕਸ ਸਾਡਾ ਪੈਸ਼ਨ ਆ, ਇਹ ਸਾਡਾ ਪ੍ਰੋਫੈਸ਼ਨ ਨਹੀਂ ਹੈ। ਅਸੀਂ ਆਪਣੇ ਪੈਸ਼ਨ ਕਰਕੇ ਆਪਣੇ ਕੰਮਾਂ ਨੂੰ ਛੱਡ ਕੇ ਇਸ ਪਾਸੇ ਆਏ ਹਾਂ। ਹਰ ਵਿਅਕਤੀ ਜਿਹੜਾ ਵੀ ਉਹਦਾ ਇੰਟਰਸਟ ਆ, ਜੇ ਕਿਸੇ ਦਾ ਐਜੂਕੇਸ਼ਨ ਆ ਤਾਂ ਐਜੂਕੇਸ਼ਨ 'ਚ ਆ, ਕਿਸੇ ਦਾ ਹੈਲਥ 'ਚ ਹੈਲਥ 'ਚ ਆ, ਮੇਰਾ ਜੇ ਕਲਚਰ ਆ, ਸੱਭਿਆਚਾਰ ਆ, ਤਾਂ ਮੈਂ ਉਹਦੇ 'ਚ ਆ। ਸੋ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ। ਕੋਸ਼ਿਸ਼ ਕਰਾਂਗਾ ਕਿ ਆਉਣ ਵਾਲੇ ਬੱਚੇ ਜਿਹੜੇ, ਅਸੀਂ ਇੱਕ ਪੁਲ ਆ, ਮੈਂ ਸੋਚਦਾ ਕਿ ਮੈਂ ਇੱਕ ਪੁਲ ਆ ਆਪਣੇ ਬਜ਼ੁਰਗਾਂ ਅਤੇ ਆਪਣੀ ਪੀੜ੍ਹੀ ਦੇ ਬੱਚਿਆਂ ਦੇ ਵਿਚਕਾਰ। ਮੇਰਾ ਫਰਜ਼ ਆ ਕਿ ਚੰਗਾ ਵਿਰਸਾ, ਚੰਗੀ ਵਿਰਾਸਤ, ਚੰਗਾ ਸੱਭਿਆਚਾਰ ਲਵਾਂ, ਉਹਨੂੰ ਹੋਰ ਰਿਫਾਈਨ ਕਰਾਂ ਔਰ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਉਹ ਦੇ ਦੇਵਾਂ। ਇਹ ਮੇਰਾ ਫਰਜ਼ ਬਣਦਾ, being a middle generation, being a bridge generation। ਅਤੇ ਪਰਮਾਤਮਾ ਇਹਨਾਂ ਸਾਰਿਆਂ ਵੱਡਿਆਂ ਭਰਾਵਾਂ ਭੈਣਾਂ ਦੀਆਂ ਸ਼ੁਭ ਕਾਮਨਾਵਾਂ ਦੇ ਨਾਲ ਮੈਨੂੰ ਤੁਹਾਡੀਆਂ, ਖਾਸ ਤੌਰ ਤੇ ਤੁਸੀਂ ਵੀ ਹਮਖਿਆਲ ਲੋਕ ਹੋ, ਮੀਡੀਆ ਵੀ ਜਿਹੜਾ ਆਰਟ, ਇਹ ਵੀ ਇੱਕ ਤਰ੍ਹਾਂ ਦਾ ਆਰਟ ਆ। ਇਹ ਕੋਈ ਬਹੁਤ ਜ਼ਿਆਦਾ ਮਟੀਰੀਅਲਿਸਟਿਕ ਜੌਬ ਨਹੀਂ ਹੈ, ਇਹਨੂੰ ਵੀ ਮੈਂ ਕਲਾ 'ਚ ਹੀ ਗਿਣਦਾ। ਸੋ ਤੁਹਾਡੇ ਸਾਰਿਆਂ ਦੇ ਸ਼ੁਭ ਕਾਮਨਾਵਾਂ ਦੇ ਨਾਲ ਪਰਮਾਤਮਾ ਮੈਨੂੰ ਸ਼ਕਤੀ ਦੇਵੇ ਕਿ ਮੈਂ ਇਸ ਸੀਟ ਨਾਲ ਇਨਸਾਫ ਕਰ ਸਕਾਂ, ਇਮਾਨਦਾਰੀ, ਲਗਨ ਤੇ ਮਿਹਨਤ ਨਾਲ ਇਸ ਪੰਜਾਬ ਤੇ ਪੰਜਾਬੀ ਦੀ ਸੇਵਾ ਕਰ ਸਕਾਂ।
ਬਹੁਤ।